ਆਪਾਂ Guru gobind singh ji ਦੀਆਂ ਉਹ ਪਿਆਰ ਭਰੀਆਂ ਗੱਲਾਂ ਸਾਂਝੀਆਂ ਕਰਨੀਆਂ ਜਿਹੜੀਆਂ ਕਿ ਕੱਚੀ ਗੜੀ ਦੇ ਵਿੱਚ ਕੀਤੀਆਂ ਗਈਆਂ। ਜਦੋਂ Guru gobind singh ji ਸਰਸਾ ਨਦੀ ਪਾਰ ਕਰਕੇ ਆਪਣੇ ਸਿੰਘਾਂ ਨਾਲ ਇੱਕ ਬਾਗ ਦੇ ਵਿੱਚ ਪਹੁੰਚਦੇ ਹਨ ਤੇ ਪਿੰਡ ਬਰੇ ਸਿੰਘ ਤੋਂ ਜਦੋਂ ਪਹੁੰਚਦੇ ਹਨ ਤਾਂ ਉੱਥੇ ਜਦੋਂ ਸਿੰਘਾਂ ਨੂੰ ਪਤਾ ਲੱਗਦਾ ਹੈ ਕਿ ਪਿੱਛੇ 10 ਲੱਖ ਜਿਹੜੀਆਂ ਫੌਜਾਂ ਹਨ ਜਿਹੜੀਆਂ ਉਹਨਾਂ ਨੂੰ ਲੱਭ ਰਹੀਆਂ ਹਨ, ਤਾਂ ਸਿੰਘ ਆਪਣੇ ਗੁਰੂ ਤੋਂ ਪੁੱਛਦੇ ਹਨ ਕਿ Guru gobind singh ji ਨੂੰ ਪੁੱਛਦੇ ਹਨ ਕਿ ਪਾਤਸ਼ਾਹ, ਆਪਾਂ ਉਹਨਾਂ ਦਾ ਮੁਕਾਬਲਾ ਕਿਵੇਂ ਕਰਾਂਗੇ, ਆਪਾਂ ਉਹਨਾਂ 'ਤੇ ਜਿੱਤ ਕਿਵੇਂ ਹਾਸਲ ਕਰਾਂਗੇ? ਤਾਂ Guru gobind singh ji ਪਾਤਸ਼ਾਹ ਜੀ ਉਹਨਾਂ ਨੂੰ ਕਹਿੰਦੇ ਹਨ, ਜਦੋਂ ਅਕਾਲ ਪੁਰਖ ਨਾਲ ਹੁੰਦਾ ਹੈ ਨਾ, ਤਾਂ ਕੀੜੀ ਵੀ ਹਾਥੀ ਨੂੰ ਜਿੱਤ ਸਕਦੀ ਹੈ। ਭਾਵ ਅਕਾਲ ਪੁਰਖ ਦੀ ਐਡੀ ਵੱਡੀ ਸਮਰੱਥਾ ਹੈ ਤੇ ਅਕਾਲ ਪੁਰਖ ਸਾਡੇ ਨਾਲ ਹੈ, ਡਰਨ ਦੀ ਲੋੜ ਨਹੀਂ। ਜਦੋਂ ਇਹ ਗੁਰੂ ਆਪਣੇ ਬੱਚਿਆਂ ਨੂੰ ਜਦੋਂ ਹੌਸਲਾ ਦੇ ਦਿੰਦਾ ਹੈ ਤਾਂ ਉਹ ਫਿਰ ਅਡੋਲ ਹੋ ਜਾਂਦੇ ਆ। ਤੇ ਐਸੇ ਤਰ੍ਹਾਂ ਜਦੋਂ ਉੱਥੋਂ ਫਿਰ ਕੱਚੀ ਗੜੀ ਦੇ ਵਿੱਚ ਪਹੁੰਚਦੇ ਹਨ ਤੇ ਉਹ ਸ਼ਾਮ ਦਾ ਵੇਲਾ ਜਦੋਂ rehras sahib ਜੀ ਦੇ ਪਾਠ ਤੋਂ ਬਾਅਦ ਜਿਹੜੇ ਸਿੰਘਾਂ ਦਾ ਪੁੱਤਰਾਂ ਦਾ ਆਸਣ ਗੁਰੂ ਦੇ ਕੋਲ ਲਾ ਦਿੰਦੇ ਹਨ ਤੇ ਬਾਕੀ ਸਿੰਘ ਆ ਜਿਹੜੇ ਉਹ ਘੋੜੇ ਦੀਆਂ ਕਾਠੀਆਂ ਉਤਾਰ ਕੇ ਤੇ ਉੱਥੇ ਵਿਛਾ ਕੇ ਤੇ ਆਪਣਾ ਸੌਂ ਜਾਂਦੇ ਹਨ। ਤਾਂ ਭਾਈ ਮਦਨ ਸਿੰਘ ਜੀ ਤੇ ਭਾਈ ਕੋਠਾ ਸਿੰਘ ਜੀ ਜਿਹੜੇ ਹੈ ਉਹ ਗੁਰੂ ਅੱਗੇ ਅਰਦਾਸ ਕਰਦੇ ਹਨ, ਗੁਰੂ ਅੱਗੇ ਬੇਨਤੀ ਕਰਦੇ ਹਨ ਕਿ ਗੁਰੂ ਪਾਤਸ਼ਾਹ ਜੀ, ਅੱਜ ਜਿਹੜਾ ਹੈ ਅਸੀਂ ਕੱਚੀ ਗੜੀ ਦਾ ਜਿਹੜਾ ਪਹਿਰਾ ਹੈ ਉਹ ਅਸੀਂ ਦੋਨੇ ਭਰਾ ਦੇਵਾਂਗੇ, ਇਹ ਸਾਡੀ ਤੁਹਾਡੇ ਅੱਗੇ ਬੇਨਤੀ ਹੈ। ਤੇ ਉਹ ਬੇਨਤੀ ਨੂੰ ਸਵੀਕਾਰ ਕਰਨ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਆਪਣਾ ਚੌਂਕੜਾ ਲਾ ਕੇ ਤੇ ਉੱਥੇ ਵਾਹਿਗੁਰੂ ਦਾ ਸਿਮਰਨ ਕਰਦੇ। ਤੇ ਸਿਮਰਨ ਕਰਨ ਤੋਂ ਬਾਅਦ ਜਦੋਂ Guru gobind singh ji ਪਾਤਸ਼ਾਹ ਜੀ ਉੱਥੇ ਚਮਕੌਰ ਦੀ ਗੜੀ ਦੇ ਵਿੱਚ ਜਦੋਂ ਟਹਿਲਦੇ ਹਨ ਤਾਂ ਆਸਮਾਨ ਵੱਲ ਜਦੋਂ ਮੂੰਹ ਕਰਕੇ ਤੇ ਉਸ ਪਰਮਾਤਮਾ ਅੱਗੇ ਅਰਦਾਸ ਕਰਦੇ ਹਨ ਕਿ ਵਾਹਿਗੁਰੂ, ਆਹ ਜਿਹੜੇ ਮੇਰੇ ਪੁੱਤਰ ਤੇ ਜਿਹੜੇ ਮੇਰੇ ਸਿੰਘ ਅੱਜ ਇਸ ਤਰ੍ਹਾਂ ਸੁੱਤੇ ਪਏ ਹੈ ਤੇ ਮੈਂ ਤੇਰੀ ਯਾਦ ਦੇ ਵਿੱਚ ਜੁੜਿਆ ਹੋਇਆ ਅਡੋਲ ਹੋ ਕੇ ਮੈਂ ਤੇਰੇ ਅੱਗੇ ਅੱਜ ਅੱਗੇ ਅਰਦਾਸ ਬੇਨਤੀ ਕਰਦਾ ਹਾਂ ਕਿ ਕੱਲ੍ਹ ਜਦੋਂ ਮੇਰੇ ਪੁੱਤਰ ਤੇ ਮੇਰੇ ਸਿੰਘਾਂ ਦੇ ਟੋਟੇ ਟੋਟੇ ਹੋ ਜਾਣਗੇ ਤਾਂ ਵੀ ਮੈਂ ਐਸੇ ਤਰ੍ਹਾਂ ਤੇਰੀ ਯਾਦ ਦੇ ਵਿੱਚ ਜੁੜਿਆ ਰਵਾਂ, ਮੈਂ ਅਡੋਲ ਰਵਾਂ, ਤੇਰੀ ਯਾਦ ਮੇਰੇ ਵਿੱਚੋਂ ਨਾ ਵਿਸਰ ਜਾਵੇ। ਤਾਂ ਇਹ ਜਿਹੜੀ ਯਾਦ Guru gobind singh ji ਨੇ ਉਸ ਪਰਮਾਤਮਾ ਅੱਗੇ ਜਦੋਂ ਅਰਦਾਸ ਕੀਤੀ ਹੈ, ਤਾਂ ਇਹ ਯਾਦ ਦਾ ਮਤਲਬ ਹੈ ਕਿ ਇਹ ਯਾਦ ਦੇ ਨਾਲ ਕਦੇ ਵੀ ਦੁੱਖ ਕਿਸੇ ਤੇ ਹਾਵੀ ਨਹੀਂ ਹੋ ਸਕਦੇ। ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਅਸੀਂ ਸਿਮਰਨ ਨੂੰ ਜਿਹੜਾ ਹੈ ਕੋਈ ਮਹੱਤਵ ਨਹੀਂ ਦਿੰਦੇ। ਤਾਂ Guru gobind singh ji ਪਾਤਸ਼ਾਹ ਜੀ ਨੇ ਸਿਮਰਨ ਦੀ ਐਡੀ ਵੱਡੀ ਤਾਕਤ ਦਿੱਤੀ ਹੈ ਕਿ ਕੋਈ ਵੀ ਦੁੱਖ ਹੈ ਸਾਨੂੰ ਹਰਾ ਨਹੀਂ ਸਕਦਾ। ਤੇ ਜਦੋਂ ਅਕਾਲ ਪੁਰਖ ਸਾਡੇ ਨਾਲ ਹੁੰਦਾ ਹੈ, ਫਿਰ ਕੀੜੀ ਵੀ ਹਾਥੀ ਨੂੰ ਜਿੱਤ ਸਕਦੀ ਹੈ। ਤੇ ਉਸੇ ਤਰ੍ਹਾਂ ਹੀ ਹੋਇਆ ਜਦੋਂ ਅਗਲੇ ਦਿਨ, ਜਿਹੜਾ ਕਿ ਅੱਜ ਦਾ ਸਮਾਂ ਹੈ, ਅੱਜ ਇਸ ਸਮੇਂ ਦੇ ਲਗਭਗ ਭਾਈ ਬਾਬਾ ਜੁਝਾਰ ਸਿੰਘ ਜੀ ਜਿਹੜੇ ਸੀ ਉਹ ਸ਼ਹੀਦ ਹੋ ਗਏ ਸਨ ਤੇ ਦੁਪਹਿਰ ਦੇ ਪਿੱਛੋਂ ਬਾਬਾ ਅਜੀਤ ਸਿੰਘ ਜੀ ਸੀ ਉਹ ਸ਼ਹੀਦ ਹੋ ਗਏ ਸਨ। ਤਾਂ ਇਸੇ ਤਰ੍ਹਾਂ ਜਦੋਂ ਪੰਜ ਪੰਜ ਜਥਿਆਂ ਦੇ ਜਥੇ ਬਣ ਕੇ ਜਦੋਂ ਮੁਗਲਾਂ ਨਾਲ 10 ਲੱਖ ਫੌਜਾਂ ਨਾਲ ਟਾਕਰਾ ਕਰਨ ਸਿੰਘ ਗਏ ਤੇ ਸਾਰੇ ਸਿੰਘ ਸੀ ਜਿਹੜੇ ਅਡੋਲ ਸੀ। ਤਾਂ ਇਸ ਤੋਂ ਬਾਅਦ ਜਿਹੜੀ ਹੋਰ ਇੱਕ ਜਿਹੜੀ ਗੱਲ ਆਈ, ਜਿਹੜੀ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਨੇ ਲਿਖੀ ਹੈ, ਕਹਿੰਦੇ ਜਦੋਂ ਭਾਈ ਸੁਰਤ ਸਿੰਘ ਜੀ ਗੁਰੂ ਅੱਗੇ ਬੇਨਤੀ ਕਰਦੇ ਆ ਕਿ ਤੁਸੀਂ ਇੱਥੋਂ ਚਲੇ ਜਾਓ, ਤਾਂ ਗੁਰੂ ਜੀ ਜਦੋਂ ਉੱਥੋਂ ਮਾਛੀਵਾੜੇ ਵੱਲ ਜਾਂਦੇ ਹਨ ਤਾਂ ਭਾਈ ਦਇਆ ਸਿੰਘ ਜੀ ਕਹਿੰਦੇ ਹਨ ਕਿ ਮੈਂ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਦੇ ਕਫਨ ਪਾ ਦੇਵਾਂ। ਤਾਂ Guru gobind singh ji ਭਾਈ ਦਇਆ ਸਿੰਘ ਜੀ ਦੀ ਬਾਂਹ ਫੜ ਲੈਂਦੇ ਹਨ, ਕਹਿੰਦੇ ਮਿੱਟੀ ਨਾਲ ਇੰਨਾ ਪਿਆਰ ਨਹੀਂ ਕਰੀਦਾ, ਤੇ ਜਿੰਨੇ ਮੇਰੇ ਸਿੰਘ ਪਏ ਹੈ ਇਹ ਮੈਨੂੰ ਆਪਣੇ ਪੁੱਤਰਾਂ ਤੋਂ ਵੀ ਵੱਧ ਪਿਆਰੇ ਹੈ। ਜੇ ਉਹਨਾਂ ਦੇ ਤਨ ਹੈ ਜਿਹੜੇ ਉਹ ਨੰਗੇ ਪਏ ਹੈ, ਤਾਂ ਬਾਬਾ ਜਿਹੜਾ ਹੈਗਾ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਦੇ ਤਨ ਵੀ ਨੰਗੇ ਪਏ ਰਹਿਣ ਦਿਓ, ਕੋਈ ਕਫਨ ਦੇਣ ਦੀ ਲੋੜ ਨਹੀਂ। ਤੇ ਉੱਥੋਂ ਮੁਸਕਰਾ ਕੇ Guru gobind singh ji ਪਾਤਸ਼ਾਹ ਜੀ ਮਾਛੀਵਾੜੇ ਵੱਲ ਨੂੰ ਤੁਰ ਪੈਂਦੇ ਹਨ। ਤੇ ਉਸ ਤੋਂ ਬਾਅਦ ਬੀਬੀ ਸ਼ਰਨ ਕੌਰ ਜੀ ਜਦੋਂ ਉੱਥੋਂ ਦੀ ਜਿਹੜੀ ਫੌਜ ਹੈ ਉਹ ਅੱਗੇ ਚਲੀ ਜਾਂਦੀ ਹੈ ਚਮਕੌਰ ਦੀ ਗੜ੍ਹੀ ਹੋ ਕੇ, ਤਾਂ ਬੀਬੀ ਸ਼ਰਨ ਕੌਰ ਜੀ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਤੇ ਹੋਰ ਸਿੰਘਾਂ ਦੀ ਹੈ ਜਿਹੜੀ ਉਹ ਅਗਨ ਭੇਟ ਕਰਦੀ ਹੈ। ਪਰ ਜਦੋਂ ਉੱਥੋਂ ਦੀ ਮੁਗਲ ਸਰਕਾਰ ਨੂੰ ਜਦੋਂ ਉਹ ਉੱਥੇ ਅਗਨ ਭੇਟ ਕੀਤੀ ਹੋਈ ਦੇਖਦੇ ਹੈ, ਤਾਂ ਉਹ ਬੀਬੀ ਸ਼ਰਨ ਕੌਰ ਨੂੰ ਵੀ ਉਸੇ ਜਿਹੜੀ ਅਗਨ ਦੇ ਵਿੱਚ ਉਹ ਭੇਟ ਕਰ ਦਿੰਦੇ ਹੈ, ਜਿੱਥੇ ਕਿ ਸੰਸਕਾਰ ਹੋ ਰਿਹਾ ਹੁੰਦਾ ਹੈ। ਤਾਂ ਦੇਖੋ, ਜਿਸ ਨੂੰ ਗੁਰੂ ਨਾਲ ਪਿਆਰ ਹੋ ਗਿਆ, ਉਸ ਪਰਮਾਤਮਾ ਅਕਾਲ ਪੁਰਖ ਨਾਲ ਪਿਆਰ ਹੋ ਗਿਆ, ਉਸ ਅੱਗੇ ਕੋਈ ਵੀ ਦੁੱਖ ਹੈ ਉਹ ਡਰਾ ਨਹੀਂ ਸਕਦਾ। ਤਾਂ ਸਾਧ ਸੰਗਤ ਜੀ, ਸਾਨੂੰ Guru gobind singh ji ਨੇ ਉਸ ਅਕਾਲ ਪੁਰਖ ਨਾਲ, ਉਸ ਪਰਮਾਤਮਾ ਨਾਲ ਜੁੜਨ ਦਾ ਜੋ ਢੰਗ ਤਰੀਕਾ ਦੱਸਿਆ ਹੈ ਅੰਮ੍ਰਿਤ ਵੇਲੇ ਦਾ, ਉਹ ਅਸੀਂ ਨਾ ਛੱਡੀਏ। ਕੋਈ ਵੀ ਦੁੱਖ ਸਾਨੂੰ ਹਰਾ ਨਹੀਂ ਸਕਦਾ। ਐਡੀ ਵੱਡੀ 40 ਜਿਹੜੇ ਸਿੰਘ ਸੀ ਉਹ 10 ਲੱਖ ਦਾ ਮੁਕਾਬਲਾ ਕਰਦਾ ਹੋਇਆ ਇੰਨੀਆਂ ਪਿਆਰ ਨਾਲ ਸ਼ਹੀਦੀਆਂ ਪਾਈਆਂ, ਪਰ ਕੋਈ ਵੀ ਸਿੰਘ ਸੀ ਜਿਹੜਾ ਉਹ ਡੋਲਿਆ ਨਹੀਂ, ਕੋਈ ਵੀ ਸਿੰਘ ਸੀ ਜਿਹੜਾ ਉਹ ਡਰਿਆ ਨਹੀਂ। ਤਾਂ ਇਹ ਉਸ ਅਕਾਲ ਪੁਰਖ ਦੀ ਬਖਸ਼ਿਸ਼ ਨਾਲ, ਗੁਰੂ ਦੀ ਮਿਹਰ ਨਾਲ ਹੋ ਸਕਦਾ ਹੈ। ਤਾਂ ਸਾਧ ਸੰਗਤ ਜੀ, ਜੇ ਅਸੀਂ ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਦਾ ਪਿਆਰ ਪਾਉਣਾ ਹੈ ਤਾਂ ਅੰਮ੍ਰਿਤ ਵੇਲਾ ਨਾ ਛੱਡ ਕੇ, ਸਿਮਰਨ ਨਾ ਛੱਡੀਏ। ਵਾਹਿਗੁਰੂ ਸਿਮਰਨ ਦੇ ਵਿੱਚ ਐਡੀ ਵੱਡੀ ਤਾਕਤ ਹੈ ਵੀ ਕੋਈ ਵੀ ਤੁਹਾਨੂੰ ਹਰਾ ਨਹੀਂ ਸਕਦਾ। ਤਾਂ ਇੱਕ ਇੱਕ ਸਿੰਘ ਹੈ ਜਿਹੜਾ ਸਵਾ ਸਵਾ ਲੱਖ ਤੇ ਭਾਰੀ ਇਸ ਤਰ੍ਹਾਂ ਪੈ ਜਾਂਦਾ ਹੈ ਜਦੋਂ ਉਸ ਦੇ ਨਾਲ ਅਕਾਲ ਪੁਰਖ ਨਾਲ ਹੁੰਦਾ ਹੈ, ਤੇ ਅਕਾਲ ਪੁਰਖ ਉਸ ਪਰਮਾਤਮਾ ਦੇ ਸਿਮਰਨ ਨਾਲ, ਵਾਹਿਗੁਰੂ ਦੇ ਜਾਪ ਨਾਲ ਤੇ Gurbani ਦੇ ਪਾਠ ਨਾਲ, ਸਭ ਕੁਝ ਦੇ ਨਾਲ ਹੈ ਜਿਹੜਾ ਫਿਰ ਅਕਾਲ ਪੁਰਖ ਹੈ ਜਦੋਂ ਨਾਲ ਹੁੰਦਾ ਹੈ ਤਾਂ ਫਿਰ ਕਿਸੇ ਵੀ ਚੀਜ਼ ਦਾ ਡਰ ਨਹੀਂ ਰਹਿੰਦਾ। ਤਾਂ ਇਸ ਤਰ੍ਹਾਂ Guru gobind singh ji ਪਾਤਸ਼ਾਹ ਜੀ ਨੇ ਵੀ ਇਹੋ ਹੀ ਅਰਦਾਸ ਕੀਤੀ ਕਿ ਮੇਰੇ ਅੰਦਰ ਜਿਹੜੀ ਹੈ ਤੇਰਾ ਪਿਆਰ ਹੈ ਉਹ ਕਿਸੇ ਤਰ੍ਹਾਂ ਘੱਟ ਨਾ ਜਾਵੇ, ਤੇਰੀ ਯਾਦ ਕਿਸੇ ਤਰ੍ਹਾਂ ਘੱਟ ਨਾ ਜਾਵੇ, ਚਾਹੇ ਮੇਰੇ ਪੁੱਤਰ ਤੇ ਮੇਰੇ ਸਿੰਘ ਹੈ ਟੋਟੇ ਟੋਟੇ ਹੋ ਜਾਣ, ਪਰ ਤੇਰੇ ਨਾਲ ਜਿਹੜਾ ਪਿਆਰ ਹੈ ਉਨਾ ਹੀ ਰਵੇ, ਤੇਰੀ ਯਾਦ ਉਨੀ ਰਵੇ, ਤੇਰੇ ਸਿਮਰਨ ਦੀ ਦਾਤ ਉਸੇ ਤਰ੍ਹਾਂ ਹੀ ਮੇਰੇ ਕੋਲ ਰਵੇ। ਤਾਂ ਸਾਧ ਸੰਗਤ ਜੀ, ਇੱਥੋਂ ਸਾਨੂੰ ਆਪਣੇ ਜੀਵਨ ਦੇ ਵਿੱਚ ਸਿੱਖਣ ਦੀ ਬਹੁਤ ਲੋੜ ਹੈ। ਜੇ ਅਸੀਂ ਸਿੱਖ ਗਏ ਤਾਂ ਕੋਈ ਵੀ ਦੁੱਖ ਸਾਨੂੰ ਹਰਾ ਨਹੀਂ ਸਕਦਾ, ਤੇ ਜਦੋਂ ਦੁੱਖ ਨਹੀਂ ਸਾਨੂੰ ਹਰਾ ਸਕਦਾ ਤੇ ਫਿਰ ਚੜ੍ਹਦੀ ਕਲਾ ਹਮੇਸ਼ਾ ਸਾਡੇ ਅੰਗ ਸੰਗ ਰਹੂਗੀ, ਗੁਰੂ ਹਮੇਸ਼ਾ ਸਾਡੀ ਬਾਂਹ ਫੜੀ ਰੱਖਣਗੇ। ਤਾਂ ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ, ਜੇ ਕੋਈ ਸ਼ਬਦ ਵਾਧਾ ਘਾਟਾ ਹੋ ਗਿਆ ਹੋਵੇ ਤਾਂ ਅਣਜਾਣ ਜੀ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।